ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਸ਼ੁਰੂ ਕਰਦੇ ਹਾਂ ਕਹਾਣੀ ਸਬਰ ਭਾਗ ਆਖਰੀ, ਲੇਖਕ ਪ੍ਰੀਤਮ। ਰਵੀ ਨੇ ਆਪਣੇ ਆਪ ਨੂੰ ਮਸਾਂ ਸੰਭਾਲਿਆ ਤੇ ਉਸਨੇ ਟੀਚਰ ਦੀ ਨੌਕਰੀ ਕਰ ਲਈ। ਫਤਿਹ ਨੂੰ ਉਸ ਦੀ ਮਾਂ ਸੰਭਾਲਦੀ ਸੀ। ਉਹਨਾਂ ਨੇ ਰਵੀ ਲਈ ਆਪਣੇ ਲਾਗੇ ਹੀ ਇੱਕ ਘਰ ਵੇਖ ਲਿਆ ਸੀ। ਰਵੀ ਥੋੜ੍ਹੇ ਚਿਰ 'ਚ ਉੱਥੇ ਸ਼ਿਫਟ ਹੋ ਜਾਵੇਗੀ। ਹਰਪ੍ਰੀਤ ਦੇ ਬਰਦਾਸ਼ਤ ਕਰਨ ਦੀ ਹੱਦ ਦਿਨੋਂ ਦਿਨ ਖਤਮ ਹੋ ਰਹੀ ਸੀ। ਇੱਕ ਦਿਨ ਉਹ ਆਪਣੇ ਮਾਂ-ਪਿਓ ਨੂੰ ਮਿਲਣ ਆਈ, 2 ਦਿਨ ਰਹਿਣ ਆਈ ਸੀ। ਉਸ ਦਾ ਮੁਰਝਾਇਆ ਚਿਹਰਾ ਵੇਖ ਕੇ ਉਸ ਦੀ ਮਾਂ ਉਸ ਨੂੰ ਪੁੱਛਣ ਲੱਗ ਪਈ, ਕੀ ਗੱਲ ਹੈ ਪੁੱਤ, ਇੰਨਾ ਝੋਰਾ ਕਿਉਂ ਲਾਇਆ ਹੈ? ਮਾਂ, ਮੈਨੂੰ ਕੋਈ ਦੁੱਖ ਨਹੀਂ ਹੈ, ਕੋਈ ਝੋਰਾ ਨਹੀਂ ਹੈ। ਹੁਣ ਤਾਂ ਤੁਸੀਂ ਬਹੁਤ ਖੁਸ਼ ਹੋਣੇ ਹੋ ਮੇਰੀ ਜ਼ਿੰਦਗੀ ਨਰਕ ਬਣਾ ਕੇ। ਪਹਿਲੀ ਵਾਰ ਤੁਸੀਂ ਮੇਰੇ ਨਾਲ ਧੱਕਾ ਕੀਤਾ, ਦੂਜੀ ਵਾਰ ਰੱਬ ਨੇ ਕਰ ਦਿੱਤਾ ਤੇ ਤੀਜੀ ਵਾਰ ਫਿਰ ਤੁਸੀਂ ਕਰ ਦਿੱਤਾ। ਹਾਲੇ ਵੀ ਪੁੱਛਦੇ ਹੋ ਕੀ ਗੱਲ ਹੈ, ਕੋਈ ਦੁੱਖ ਤਾਂ ਨਹੀਂ? ਹਰਪ੍ਰੀਤ ਉੱਚੀ ਉੱਚੀ ਰੋਣ ਲੱਗ ਪਈ। ਧੀਏ, ਤੇਰੇ ਕਰਮ ਹੀ ਇੱਦਾਂ ਲਿਖੇ ਸੀ, ਅਸੀਂ ਤਾਂ ਮੋਹਰੇ ਹਾਂ ਰੱਬ ਦੇ, ਨਸੀਬ ਕੌਰ ਨੇ ਕਿਹਾ। ਨਹੀਂ, ਤੁਸੀਂ ਜਲਾਦ ਹੋ ਆਪਣੀ ਧੀ ਦੀ, ਵਾਰ-ਵਾਰ ਬਲੀ ਦਿੱਤੀ ਤੁਸੀਂ, ਸਮਾਜ ਦੀਆਂ ਰੀਤਾਂ ਰਸਮਾਂ ਨਿਭਾਈਆਂ ਤੁਸੀਂ, ਆਪਣੀ ਧੀ ਬਾਰੇ ਨਹੀਂ ਸੋਚਿਆ। ਪਰ ਮੈਂ ਆਪਣੀ ਧੀ ਬਾਰੇ ਜ਼ਰੂਰ ਸੋਚਾਂਗੀ। ਤੁਹਾਡੇ ਵਰਗੀ ਨਹੀਂ ਹਾਂ ਮੈਂ, ਜਿਹੜੇ ਲੜ ਲਾਇਆ ਤੁਸੀਂ ਮੈਨੂੰ, ਮੈਂ ਉਹਦੇ ਨਾਲੋਂ ਰਿਸ਼ਤਾ ਤੋੜ ਲਿਆ ਹੈ ਤੇ ਹੁਣ ਆਪਣੀ ਧੀ ਲਈ ਜ਼ਿੰਦਗੀ ਜੀਵਾਂਗੀ। ਮੈਨੂੰ ਕਿਸੇ ਦੀ ਕੋਈ ਲੋੜ ਨਹੀਂ ਹੈ, ਤੁਹਾਡੀ ਵੀ ਨਹੀਂ। ਬੰਤ ਵੀ ਸਭ ਕੁਝ ਸੁਣ ਰਿਹਾ ਸੀ, ਪਰ ਕੁਝ ਨਹੀਂ ਬੋਲਿਆ। ਬਸ ਥੱਲੇ ਮੂੰਹ ਕੀਤਾ ਤੇ ਮੰਜੇ ਦੀ ਬੈਂਤ ਕੱਸੀ ਗਿਆ। 2 ਕੁ ਦਿਨ ਰਹਿ ਕੇ ਹਰਪ੍ਰੀਤ ਚਲੀ ਗਈ ਤੇ ਆਪਣੇ ਸੱਸ ਸਹੁਰੇ ਨੂੰ ਕਿਹਾ ਕਿ ਉਸਨੇ ਸ਼ਹਿਰ ਮਕਾਨ ਲੈਣਾ ਹੈ ਅਤੇ ਉੱਥੇ ਹੀ ਰਹਿਣਾ ਹੈ। ਗੁਰਪ੍ਰੀਤ ਨੂੰ ਉਸਨੇ ਤਲਾਕ ਦੇ ਦਿੱਤਾ ਤੇ ਆਪਣੀ ਧੀ ਨਾਲ ਜ਼ਿੰਦਗੀ ਸ਼ੁਰੂ ਕਰ ਦਿੱਤੀ। ਵੀਰ ਨੇ ਵਿਆਹ ਕਰਵਾ ਲਿਆ, ਪਰ ਉਹ ਉਸ ਕੁੜੀ ਦਾ ਨਹੀਂ ਹੋ ਪਾਇਆ। ਉਸ ਕੁੜੀ ਦੀ ਜ਼ਿੰਦਗੀ ਵੀ ਬਰਬਾਦ ਹੋ ਗਈ ਸੀ। ਨਿੱਤ ਦਾ ਲੜਾਈ ਝਗੜਾ, ਰੋਣਾ ਪਿੱਟਣਾ। ਵੀਰ ਦੀ ਸ਼ਰਾਬ ਦਿਨੋਂ ਦਿਨ ਵੱਧਦੀ ਜਾ ਰਹੀ ਸੀ, ਜਿਸ ਕਰਕੇ ਉਸ ਦੀ ਘਰਵਾਲੀ ਉਸ ਨੂੰ ਛੱਡ ਕੇ ਪੇਕੇ ਤੁਰ ਗਈ ਸੀ। ਕੱਲਾ ਕੱਲਾ ਮਾਂ ਪਿਓ ਦਾ ਪੁੱਤ ਸ਼ਰਾਬੀ ਹੋਇਆ ਗਲੀਆਂ 'ਚ ਰੁਲਦਾ ਫਿਰਦਾ ਸੀ। ਮਾਂ ਪਿਓ ਦਿਨ ਰਾਤ ਦੁਖੀ ਸਨ। ਵੀਰ ਦੀ ਮਾਂ ਨੇ ਵੀਰ ਦੇ ਦਿਲ ਦੀ ਗੱਲ ਵੀਰ ਦੇ ਡੈਡੀ ਨਾਲ ਕੀਤੀ। ਉਸਦੇ ਡੈਡੀ ਨੇ ਮਜਬੂਰ ਹੋ ਕੇ ਕਿਹਾ ਕਿ ਅਸੀਂ ਉਸ ਕੁੜੀ ਦੇ ਪੈਰੀਂ ਪੈ ਜਾਂਦੇ ਹਾਂ ਕਿ ਉਹ ਵੀਰ ਨੂੰ ਸਮਝਾਏ, ਅਸੀਂ ਉਸ ਨੂੰ ਇਸ ਹਾਲਤ 'ਚ ਨਹੀਂ ਵੇਖ ਸਕਦੇ। ਵੀਰ ਦੇ ਡੈਡੀ ਨੇ ਵੀਰ ਦੀ ਭੂਆ ਦੇ ਮੁੰਡੇ ਨਾਲ ਗੱਲ ਕੀਤੀ ਅਤੇ ਉਸ ਕੋਲੋਂ ਰਵੀ ਦਾ ਨੰਬਰ ਲਿਆ। ਵੀਰ ਦੇ ਡੈਡੀ ਨੇ ਨੰਬਰ ਲਾ ਕੇ ਫੋਨ ਵੀਰ ਦੀ ਮਾਂ ਨੂੰ ਦੇ ਦਿੱਤਾ ਅਤੇ ਗੱਲ ਕਰਨ ਲਈ ਕਿਹਾ, ਹੈਲੋ, ਕੌਣ? ਪੁੱਤ, ਮੈਂ ਵੀਰ ਦੀ ਮੰਮੀ। ਵੀਰ ਦੀ ਮਾਂ।
ਰਵੀ ਹੈਰਾਨ ਹੋ ਗਈ। "ਹਾਂਜੀ, ਸਤਿ ਸ੍ਰੀ ਅਕਾਲ ਆਂਟੀ ਜੀ, ਵੀਰ ਠੀਕ ਹੈ?" ਵੀਰ ਦੀ ਮਾਂ ਨੇ ਸਾਰੀ ਕਹਾਣੀ ਦੱਸੀ ਅਤੇ ਨਾਲ-ਨਾਲ ਰੋਈ ਗਈ। ਉਸ ਦੇ ਪਿਓ ਨੇ ਵੀ ਗੱਲ ਕੀਤੀ। "ਧੀਏ, ਅਸੀਂ ਨਹੀਂ ਜਾਣਦੇ ਤੂੰ ਕੌਣ ਏਂ, ਪਰ ਅਸੀਂ ਇਹ ਜ਼ਰੂਰ ਜਾਣਦੇ ਹਾਂ ਕਿ ਕਿਸੇ ਚੰਗੀ ਪਰਵਰਿਸ਼ ਵਾਲੇ ਮਾਂ-ਪਿਓ ਦੀ ਧੀ ਹੈਂ। ਤਾਂਹੀਓਂ ਵੀਰ ਨੂੰ ਤੂੰ ਜਵਾਬ ਦਿੱਤਾ। ਨਹੀਂ ਤਾਂ ਵੀਰ ਇਹੋ ਜਿਹਾ ਜ਼ਿੱਦੀ ਇਨਸਾਨ ਹੈ, ਜਿਸ ਚੀਜ਼ ਨੂੰ ਚਾਹੁੰਦਾ ਹੈ ਹਾਸਲ ਕਰਕੇ ਰਹਿੰਦਾ ਹੈ ਤੇ ਇਸ ਤਰ੍ਹਾਂ ਦਾ ਉਸਨੂੰ ਸਾਡੇ ਲਾਡ ਪਿਆਰ ਨੇ ਹੀ ਬਣਾਇਆ ਹੈ। ਧੀਏ, ਸਾਡਾ ਘਰ ਬਚਾ ਲੈ, ਸਮਝਾ ਵੀਰ ਨੂੰ। ਤੇਰੀ ਗੱਲ ਉਸਦੇ ਸਮਝ 'ਚ ਆਏਗੀ, ਹੋਰ ਕਿਸੇ ਦੀ ਗੱਲ ਨਹੀਂ ਸੁਣਦਾ।" ਵੀਰ ਦੇ ਡੈਡੀ ਨੇ ਕਿਹਾ। ਰਵੀ ਨੂੰ ਕੋਈ ਗੱਲ ਨਹੀਂ ਸੀ ਆ ਰਹੀ। ਬੇਵੱਸ ਤੇ ਲਾਚਾਰ ਮਹਿਸੂਸ ਕਰ ਰਹੀ ਸੀ ਆਪਣੇ ਆਪ ਨੂੰ। "ਫਿਕਰ ਨਾ ਕਰੋ ਅੰਕਲ ਜੀ, ਮੈਂ ਕਰਦੀ ਹਾਂ ਗੱਲ ਵੀਰ ਨਾਲ।" ਤੇ ਤਸੱਲੀ ਦੇ ਕੇ ਰਵੀ ਨੇ ਫੋਨ ਕੱਟ ਦਿੱਤਾ ਤੇ ਵੀਰ ਨੂੰ ਫੋਨ ਲਗਾ ਲਿਆ। ਵੀਰ ਨੇ ਫੋਨ ਚੁੱਕ ਲਿਆ। "ਹੈਲੋ ਵੀਰ, ਇਹ ਕੀ ਪਾਗਲਪਣ ਹੈ? ਤੂੰ ਆਪਣੀ ਜ਼ਿੰਦਗੀ ਤਾਂ ਬਰਬਾਦ ਕਰ ਹੀ ਰਿਹਾ ਹੈਂ, ਨਾਲ-ਨਾਲ ਉਸ ਕੁੜੀ ਦੀ ਵੀ ਕਰ ਰਿਹਾ ਹੈਂ।" "ਮੈਂ ਕੀ ਕਰਾਂ ਰਵੀ, ਮੈਂ ਬਹੁਤ ਕੋਸ਼ਿਸ਼ ਕੀਤੀ ਪਰ ਨਹੀਂ ਕਰ ਪਾਇਆ। ਮੈਂ ਸਭ ਰਿਸ਼ਤੇ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕੀਤੀ, ਪਰ ਕਮਜ਼ੋਰ ਪੈ ਗਿਆ। ਮੈਂ ਤੈਨੂੰ ਨਹੀਂ ਭੁੱਲ ਪਾ ਰਿਹਾ।" "ਵੀਰ, ਇਹ ਠੀਕ ਨਹੀਂ ਹੈ। ਤੂੰ ਕਿਉਂ ਨਹੀਂ ਸਮਝ ਰਿਹਾ? ਆਪਾਂ ਨਹੀਂ ਇੱਕ ਹੋ ਸਕਦੇ। ਕੁਝ ਸਵਾਲ ਹਮੇਸ਼ਾ ਸਵਾਲ ਹੀ ਰਹਿੰਦੇ ਨੇ, ਉਹਨਾਂ ਦੇ ਜਵਾਬ ਨਹੀਂ ਹੁੰਦੇ। ਕੁਝ ਰਿਸ਼ਤੇ ਬੇਮੇਲ ਹੁੰਦੇ ਨੇ, ਉਹ ਕਦੇ ਮਿਲ ਨਹੀਂ ਸਕਦੇ।" "ਠੀਕ ਹੈ, ਪਰ ਮੈਂ ਇੱਕ ਵਾਰ ਮਿਲਣਾ ਚਾਹੁੰਦਾ ਹਾਂ। ਫਿਰ ਤੂੰ ਜਿਵੇਂ ਕਹੇਂਗੀ, ਉਵੇਂ ਹੀ ਕਰਾਂਗਾ।" ਰਵੀ ਨਾਂਹ ਨਹੀਂ ਕਰ ਪਾਈ। ਉਸਨੇ ਉਸ ਵੇਲੇ ਕਹਿ ਦਿੱਤਾ ਕਿ ਠੀਕ ਹੈ। "ਕਦੋਂ ਮਿਲਣਾ ਹੈ?" "ਪਰਸੋਂ ਆਵਾਂਗਾ ਮੈਂ।" "ਕਿੱਥੇ ਮਿਲਣਾ ਹੈ? ਕਿੱਥੇ ਆਵਾਂ ਮੈਂ?" ਰਵੀ ਨੇ ਕਿਹਾ। "ਮੈਂ ਤੈਨੂੰ ਮੇਨ ਰੋਡ ਤੋਂ ਪਿਕ ਕਰਾਂਗਾ, ਸਵੇਰੇ 10 ਵਜੇ।" "ਠੀਕ ਹੈ।" ਰਵੀ ਨੇ ਕੁਝ ਨਹੀਂ ਪੁੱਛਿਆ, ਕਿੱਥੇ ਜਾਣਾ ਹੈ, ਕਿੰਨੇ ਵਜੇ ਵਾਪਸ ਆਉਣਾ ਹੈ, ਕਿਵੇਂ ਜਾਣਾ ਹੈ। ਰਵੀ ਨੇ ਆਪਣਾ ਆਪ ਵੀਰ ਨੂੰ ਸੌਂਪ ਦਿੱਤਾ ਸੀ ਤੇ ਆਪਣੇ ਮਨ ਨਾਲ ਗੱਲਾਂ ਕਰਨ ਲੱਗ ਪਈ। ਜਿੱਥੇ ਲੈ ਜਾਵੇਗਾ, ਚਲੀ ਜਾਵੇਗੀ। ਜੋ ਕਰਨਾ ਹੋਏਗਾ ਮੇਰੇ ਨਾਲ ਕਰ ਲਏ, ਉਂਝ ਵੀ ਮੈਂ ਉਹਦੀ ਹੀ ਹਾਂ। 2 ਦਿਨ ਬਹੁਤ ਔਖੇ ਨਿਕਲੇ। ਸੋਚਾਂ 'ਚ, ਫਿਕਰਾਂ 'ਚ। ਬਹੁਤ ਸਾਰੇ ਰਿਸ਼ਤੇ ਨਾਤੇ, ਬਹੁਤ ਸਾਰੀਆਂ ਕਦਰਾਂ ਕੀਮਤਾਂ ਰਵੀ ਦੇ ਸਾਹਮਣੇ ਸੀ, ਪਰ ਰਵੀ ਇਸ ਬਾਰੇ ਆਪਣੇ ਮਨ ਦੀ ਕਰਨ ਜਾ ਰਹੀ ਸੀ। ਪਹਿਲੀ ਵਾਰ ਕਿਸੇ ਅਣਜਾਣ ਆਦਮੀ ਦੇ ਨਾਲ ਘਰੋਂ ਪੈਰ ਪੁੱਟਣ ਜਾ ਰਹੀ ਸੀ। ਆਖਰ ਉਹ ਟਾਈਮ ਆਇਆ, 10 ਵੱਜਣ 'ਚ ਅੱਧਾ ਘੰਟਾ ਸੀ। ਰਵੀ ਦੇ ਸਾਹ ਸੁੱਕੇ ਸਨ। ਘਬਰਾਹਟ ਸੀ ਮਨ 'ਚ। ਆਪਣੇ ਪੁੱਤ ਫਤਿਹ ਨੂੰ ਘੁੱਟ ਕੇ ਸੀਨੇ ਨਾਲ ਲਾਇਆ ਤੇ ਘਰੋਂ ਤੁਰ ਪਈ। ਵੀਰ ਮੇਨ ਰੋਡ 'ਤੇ ਉਡੀਕ ਕੇ ਰਿਹਾ ਸੀ। ਰਵੀ ਨੂੰ ਵੇਖ ਕੇ ਉਹਦੀ ਰੂਹ ਖਿੜ ਗਈ। ਰਵੀ ਗੱਡੀ 'ਚ ਬਹਿ ਗਈ। ਵੀਰ ਨੇ ਗੱਡੀ ਚਲਾ ਲਈ। ਰਵੀ ਵੀਰ ਨਾਲ ਅੱਖ ਨਹੀਂ ਸੀ ਮਿਲਾ ਰਹੀ, ਕਿਉਂਕਿ ਰਵੀ ਦੀਆਂ ਅੱਖਾਂ ਭਰੀਆਂ ਪਈਆਂ ਸਨ। ਦਿਲ ਭਰਿਆ ਪਿਆ ਸੀ। ਬਸ ਇੱਕ ਹੁਲਾਰੇ ਦੀ ਲੋੜ ਸੀ ਤੇ ਉਸਨੇ ਛਲਕ ਪੈਣਾ ਸੀ।
ਵੀਰ ਵੀ ਕੁਝ ਨਹੀਂ ਬੋਲਿਆ। ਅੱਧੇ ਘੰਟੇ ਦਾ ਸਫ਼ਰ ਏਦਾਂ ਹੀ ਬੀਤ ਗਿਆ। ਰਵੀ, ਠੀਕ ਐਂ ਤੂੰ? ਘਰ ਠੀਕ ਏ ਸਭ? ਰਵੀ ਕੁਝ ਨਾ ਬੋਲੀ, ਬਸ ਅੱਖਾਂ ਭਰ ਕੇ ਵੀਰ ਵੱਲ ਬੜੀ ਨੀਝ ਲਾ ਕੇ ਤੱਕਿਆ। ਇਹ ਤੱਕਣੀ ਬਹੁਤ ਸਵਾਲ ਪੁੱਛ ਰਹੀ ਸੀ ਵੀਰ ਕੋਲੋਂ, ਪਰ ਜ਼ਬਾਨ ਖੁੱਲ੍ਹ ਨਹੀਂ ਸੀ ਰਹੀ। ਇੰਨੇ ਨੂੰ ਵੀਰ ਨੇ ਬ੍ਰੇਕ ਮਾਰੀ ਤੇ ਗੱਡੀ ਸਾਈਡ 'ਤੇ ਰੋਕ ਲਈ। ਵੀਰ ਬਾਹਰ ਨਿਕਲਿਆ ਤੇ ਰਵੀ ਨੂੰ ਵੀ ਬਾਹਰ ਨਿਕਲਣ ਲਈ ਕਿਹਾ। ਵੀਰ ਨੇ ਰੁਮਾਲ ਨਾਲ ਸਿਰ ਢੱਕ ਲਿਆ ਤੇ ਸਾਹਮਣੇ ਗੁਰਦੁਆਰਾ ਸਾਹਿਬ ਸੀ, ਉੱਧਰ ਨੂੰ ਚੱਲ ਪਿਆ। ਪਿੱਛੇ-ਪਿੱਛੇ ਰਵੀ ਸੀ। ਰਵੀ ਨੂੰ ਸਮਝ ਲੱਗ ਗਈ ਸੀ ਕਿ ਵੀਰ ਗੁਰਦੁਆਰੇ ਚੱਲਿਆ ਹੈ। ਰਵੀ ਦੇ ਦਿਲ ਦਿਮਾਗ ਤੋਂ ਸਾਰੇ ਬੋਝ ਉਤਰ ਗਏ। ਮਨ ਸ਼ਾਂਤ ਹੋ ਗਿਆ ਤੇ ਵੀਰ ਲਈ ਹੋਰ ਵੀ ਇੱਜ਼ਤ ਵਧ ਗਈ। ਦੋਵਾਂ ਨੇ ਮੱਥਾ ਟੇਕਿਆ ਤੇ ਬਾਹਰ ਬਰਾਂਡੇ 'ਚ ਜਾ ਕੇ ਇੱਕ ਨੁੱਕਰ 'ਚ ਬੈਠ ਗਏ। ਸੰਗਤ ਜ਼ਿਆਦਾ ਨਹੀਂ ਸੀ। ਵੀਰ ਬਿਲਕੁਲ ਰਵੀ ਦੇ ਸਾਹਮਣੇ ਚੌਕੜੀ ਮਾਰ ਕੇ ਬੈਠ ਗਿਆ ਤੇ ਰਵੀ ਦੇ ਦੋਵੇਂ ਹੱਥ ਫੜ ਕੇ ਕਹਿੰਦਾ, ਰਵੀ, ਮੈਨੂੰ ਇਸ ਜਗ੍ਹਾ ਤੋਂ ਵਧੀਆ ਕੋਈ ਹੋਰ ਜਗ੍ਹਾ ਨਹੀਂ ਸੀ ਮਿਲੀ। ਵੀਰ, ਕਿਉਂ ਕਰ ਰਿਹਾ ਸਭ? ਕੀ ਮਿਲਣਾ ਇਹ ਸਭ ਕਰਕੇ? ਜੋ ਪ੍ਰਿੰਸ ਮੇਰੇ ਨਾਲ ਕਰ ਰਿਹਾ ਹੈ, ਉਹ ਤੂੰ ਆਪਣੀ ਵਾਈਫ ਨਾਲ ਕਰ ਰਿਹਾ ਏਂ। ਕੀ ਫਰਕ ਰਿਹਾ ਤੇਰੇ 'ਚ ਤੇ ਪ੍ਰਿੰਸ 'ਚ? ਪਲੀਜ਼ ਏਦਾਂ ਨਾ ਕਰ। ਮੈਂ ਤਾਂ ਪਹਿਲਾਂ ਹੀ ਕਰਮਾਂ ਮਾਰੀ ਹਾਂ, ਤੂੰ ਹੋਰ ਭਾਰ ਨਾ ਚੜ੍ਹਾ। ਬੋਝ ਥੱਲੇ ਦੱਬ ਕੇ ਮਰ ਜਾਵਾਂਗੀ ਮੈਂ ਜਿਉਂਦੇ ਜੀ। ਨਹੀਂ ਰਵੀ, ਏਦਾਂ ਨਾ ਬੋਲ। ਮੈਂ ਸਭ ਠੀਕ ਕਰ ਲਵਾਂਗਾ। ਮੈਂ ਆਪਣਾ ਘਰ ਵੀ ਠੀਕ ਕਰ ਲਵਾਂਗਾ। ਮੇਰੇ ਵੱਸ 'ਚ ਕੁਝ ਨਹੀਂ ਸੀ। ਮੈਨੂੰ ਪਤਾ ਨਹੀਂ ਕੀ ਹੁੰਦਾ ਹੈ, ਬਹੁਤ ਤਕਲੀਫ ਹੁੰਦੀ ਹੈ, ਬਰਦਾਸ਼ਤ ਤੋਂ ਬਾਹਰ ਹੁੰਦਾ ਸਭ ਕੁਝ। ਵੇਖ ਵੀਰ, ਆਪਾਂ ਇਕੱਠੇ ਨਹੀਂ ਹੋ ਸਕਦੇ, ਇਹ ਤੂੰ ਵੀ ਜਾਣਦਾ ਏਂ, ਤੇ ਜਿਹੜੀ ਚੀਜ਼ ਹੋ ਨਹੀਂ ਸਕਦੀ ਉਸ ਬਾਰੇ ਸੋਚਣਾ ਕਿਉਂ ਤੂੰ? ਤੂੰ ਬੇਫਿਕਰ ਹੋ ਕੇ ਆਪਣੀ ਜ਼ਿੰਦਗੀ ਜੀ, ਖੁਸ਼ ਰਹਿ। ਅੱਜ ਇਸ ਜਗ੍ਹਾ 'ਤੇ ਬਹਿ ਕੇ ਇੱਕ ਵਾਅਦਾ ਕਰ ਮੇਰੇ ਨਾਲ ਕਿ ਤੂੰ ਕਦੀ ਵੀ ਆਪਣੇ ਘਰਦਿਆਂ ਨੂੰ ਦੁਖੀ ਨਹੀਂ ਕਰੇਂਗਾ। ਹਮੇਸ਼ਾ ਆਪਣੀ ਜੀਵਨ ਸਾਥੀ ਦਾ ਹੋ ਕੇ ਰਹੇਂਗਾ, ਉਸ ਨੂੰ ਦੁਨੀਆ ਦੀ ਹਰ ਖੁਸ਼ੀ ਦੇਵੇਂਗਾ ਤੇ ਮੈਨੂੰ ਕਦੀ ਯਾਦ ਵੀ ਨਹੀਂ ਕਰੇਂਗਾ। ਤੇ ਨਾਲ ਹੀ ਰਵੀ ਦੇ ਅੱਥਰੂ ਨਿਕਲ ਆਏ। ਮੈਂ ਵਾਅਦਾ ਕਰਦਾ ਹਾਂ, ਤੇਰਾ ਇੱਕ ਇੱਕ ਬੋਲ ਪੁਗਾਵਾਂਗਾ। ਵੀਰ ਵੀ ਰੋ ਪਿਆ। ਦੋਵੇਂ ਬਹੁਤ ਰੋਏ। ਚੰਗੀ ਤਰ੍ਹਾਂ ਮਨ ਹਲਕਾ ਕਰ ਲਿਆ ਦੋਵਾਂ ਨੇ। ਹੱਥਾਂ ਨੂੰ ਇੰਜ ਘੁੱਟਿਆ ਹੋਇਆ ਸੀ ਜਿਵੇਂ ਕਦੀ ਛੱਡਣਾ ਹੀ ਨਾ ਹੋਵੇ। ਰਵੀ ਤੇ ਵੀਰ ਨੇ ਦੋਵਾਂ ਨੇ ਇੱਕ ਦੂਜੇ ਨੂੰ ਪਾ ਲਿਆ ਸੀ। ਦੋਵੇਂ ਇੱਕ ਦੂਜੇ ਦੇ ਹੋ ਗਏ ਸੀ ਤੇ ਅੱਜ ਤੋਂ ਬਾਅਦ ਇਹਨਾਂ ਦੋਵਾਂ ਨੇ ਜ਼ਿੰਦਗੀ 'ਚ ਕਦੀ ਵੀ ਨਹੀਂ ਸੀ ਦੁਬਾਰਾ ਮਿਲਣਾ। ਇਹਨਾਂ ਵਿੱਚ ਕੁਝ ਵੀ ਨਾ ਹੋ ਕੇ ਬਹੁਤ ਕੁਝ ਸੀ। ਦੋਵਾਂ ਦੇ ਨਾਮ ਵੀ ਇਸ ਗੱਲ ਦੇ ਪ੍ਰਤੀਕ ਸਨ। ਕੁਝ ਚਿਰ ਬਹਿ ਕੇ ਵਾਪਸ ਤੁਰ ਪਏ ਗੱਡੀ 'ਚ। ਇਹ ਸਫ਼ਰ ਪੂਰੀ ਜ਼ਿੰਦਗੀ ਯਾਦ ਬਣ ਕੇ ਰਹਿਣ ਵਾਲਾ ਸੀ। ਵੀਰ ਇੱਕ ਹੱਥ ਨਾਲ ਗੱਡੀ ਚਲਾ ਰਿਹਾ ਸੀ ਤੇ ਇੱਕ ਹੱਥ ਨਾਲ ਘੁੱਟ ਕੇ ਰਵੀ ਦਾ ਹੱਥ ਫੜਿਆ ਸੀ। ਰਵੀ ਦਾ ਸਟਾਪ ਆ ਗਿਆ, ਹੱਥ ਛੁੱਟ ਨਹੀਂ ਸੀ ਰਹੇ। ਅੱਖਾਂ ਅੱਥਰੂਆਂ ਨਾਲ ਭਰੀਆਂ ਸਨ ਦੋਵਾਂ ਦੀਆਂ। ਰਵੀ ਨੇ ਵੀਰ ਨੂੰ ਘੁੱਟ ਕੇ ਗਲ ਲਾ ਲਿਆ।
ਇਹ ਦੋ ਪਲ ਪੂਰੀ ਜ਼ਿੰਦਗੀ ਦਾ ਸਕੂਨ ਸਨ ਤੇ ਰਵੀ ਗੱਡੀ 'ਚੋਂ ਉਤਰ ਗਈ, ਪਿੱਛੇ ਮੁੜ ਕੇ ਨਹੀਂ ਵੇਖਿਆ। ਦੋਵੇਂ ਇੱਕ ਦੂਜੇ ਦਾ ਬੇਸ਼ੁਮਾਰ ਪਿਆਰ ਲੈ ਕੇ ਜਾ ਰਹੇ ਸਨ। ਇੱਕ ਦੂਜੇ ਨੂੰ ਮੁਕੰਮਲ ਰੂਪ 'ਚ ਪਾ ਕੇ ਜਾ ਰਹੇ ਹਨ। ਰਵੀ 2 ਦਿਨ ਮੰਜੇ ਤੋਂ ਨਹੀਂ ਉੱਠੀ। ਬਹੁਤ ਔਖਾ ਸੀ ਸਹਿਣ ਕਰਨਾ ਉਹਦੇ ਲਈ, ਪਰ ਉਹ ਕਰ ਗਈ ਸਹਿਣ ਆਪਣੇ ਬੱਚੇ ਦੀ ਖਾਤਰ। ਉਸਦਾ ਪੁੱਤਰ ਉਸਦੇ ਸਿਰ 'ਤੇ ਸੀ। ਰਵੀ ਨੇ ਆਪਣੇ ਆਪ ਨੂੰ ਸੰਭਾਲਿਆ ਤੇ ਹਰਪ੍ਰੀਤ ਨੂੰ ਫੋਨ ਕੀਤਾ। ਹਰਪ੍ਰੀਤ ਨੂੰ ਸਾਰੀ ਹੱਡਬੀਤੀ ਸੁਣਾਈ। ਹਰਪ੍ਰੀਤ ਦੀਆਂ ਅੱਖਾਂ 'ਚੋਂ ਅੱਥਰੂ ਆਪ ਮੁਹਾਰੇ ਵਹਿ ਰਹੇ ਸਨ। ਰਵੀ, ਆਪਾਂ ਕੀ ਕਿਸਮਤ ਪਾਈ ਹੈ, ਕੀ ਸੀ ਆਪਾਂ ਦੋਵੇਂ ਤੇ ਕੀ ਬਣ ਗਈਆਂ। ਆਪਣੀ ਜ਼ਿੰਦਗੀ 'ਚ ਇੰਨੇ ਇਮਤਿਹਾਨ ਲਿਖੇ ਨੇ, ਮੇਰਾ ਤਾਂ ਰੱਬ ਤੋਂ ਵੀ ਵਿਸ਼ਵਾਸ ਉੱਡ ਗਿਆ। ਦੁਖੀ ਬੰਦੇ ਨੂੰ ਹੋਰ ਦੁਖੀ ਕਰਦਾ ਹੈ। ਹਰਪ੍ਰੀਤ, ਮੇਰਾ ਜਿਉਣ ਨੂੰ ਦਿਲ ਨਹੀਂ ਕਰਦਾ, ਦਿਲ ਕਰਦਾ ਹੁਣੇ ਹੀ ਮਰ ਜਾਵਾਂ। ਪਰ ਮੇਰਾ ਪੁੱਤ ਕੀ ਕਰੂਗਾ? ਮੈਂ ਤਾਂ ਰੱਬ ਅੱਗੇ ਰੋਜ਼ ਅਰਦਾਸ ਕਰਦੀ ਹਾਂ ਕਿ ਮੇਰੇ ਪੁੱਤ ਨੂੰ ਵੀ ਓਨੇ ਹੀ ਸਾਹ ਦੇਵੀਂ ਜਿੰਨੇ ਮੇਰੇ ਨੇ। ਮੇਰੇ ਪਿੱਛੋਂ ਉਹਨੂੰ ਕਿਸੇ ਨੇ ਨਹੀਂ ਸੰਭਾਲਣਾ। ਨਾ ਭੈਣੇ, ਇੱਦਾਂ ਨਾ ਬੋਲ, ਕਦੀ ਨਾ ਕਦੀ ਤਾਂ ਰੱਬ ਨੂੰ ਆਪਣੇ 'ਤੇ ਤਰਸ ਆਊਗਾ। ਤੇ ਦੋਵਾਂ ਜਣੀਆਂ ਨੇ ਆਪਣਾ ਦੁੱਖ ਸੁੱਖ ਕੀਤਾ ਤੇ ਫੋਨ ਕੱਟ ਦਿੱਤਾ। ਕੁਝ ਦਿਨ ਬੀਤ ਗਏ। ਘਰ ਵਿੱਚ ਸੁਖਮਣੀ ਨੇ ਬਹੁਤ ਅੱਤ ਚੁੱਕੀ ਪਈ ਸੀ। ਕੋਈ ਮੌਕਾ ਨਹੀਂ ਸੀ ਜਾਣ ਦਿੰਦੀ। ਰਵੀ ਤਾਂ ਮੂੰਹ ਲਪੇਟ ਕੇ ਸਕੂਲ ਨਿਕਲ ਜਾਂਦੀ ਸੀ, ਕਿਉਂਕਿ ਉਹਨੂੰ ਹਾਲੇ ਸ਼ਿਫਟ ਕਰਨ 'ਚ 15-20 ਦਿਨ ਲੱਗ ਜਾਣੇ ਸੀ। ਪਰ ਸੱਤੇ ਦਾ ਤੇ ਬਾਕੀਆਂ ਦਾ ਜੀਣਾ ਹਰਾਮ ਕੀਤਾ ਸੀ। ਅੱਜ ਘਰ 'ਚ ਬਹੁਤ ਕਲੇਸ਼ ਹੋਈ। ਰਵੀ ਦਾ ਡੈਡੀ ਤਾਂ ਕੁਝ ਬੋਲਿਆ ਨਹੀਂ, ਪਰ ਮਾਂ ਜਵਾਬ ਦੇ ਰਹੀ ਸੀ ਸੁਖਮਣੀ ਨੂੰ। ਸੱਤਾ ਵੀ ਆਪਣੀ ਮਾਂ 'ਚ ਗਲਤੀ ਕੱਢ ਰਿਹਾ ਸੀ। ਉੱਥੇ ਹੀ ਰਵੀ ਆ ਗਈ। ਘਰ 'ਚ ਕਲੇਸ਼ ਵੇਖ ਕੇ ਡਰ ਗਈ। ਸੱਤੇ, ਸੁਖਮਣੀ ਕਿੰਨਾ ਬੋਲ ਰਹੀ ਹੈ, ਤੂੰ ਸਮਝਾਉਂਦਾ ਕਿਉਂ ਨਹੀਂ ਉਹਨੂੰ? ਮੰਮੀ ਦਾ BP ਵਧ ਗਿਆ ਤਾਂ ਕਿੱਧਰ ਲੈ ਕੇ ਤੁਰੇ ਫਿਰਾਂਗੇ? ਸੁਖਮਣੀ ਨੇ ਸੁਣ ਲਿਆ। ਆਹੋ, ਤੇਰੀ ਮੰਮੀ ਜ਼ਿਆਦਾ ਹੈ, ਸਾਰਾ ਤੇਰਾ ਹੀ ਪੁਆੜਾ ਹੈ। ਆਪਣਾ ਘਰ ਤੈਥੋਂ ਸਾਂਭਿਆ ਨਹੀਂ ਗਿਆ, ਮੇਰੀਆਂ ਜੜ੍ਹਾਂ 'ਚ ਬਹਿ ਗਈ ਐ। ਸੁਖਮਣੀ, ਆਪਣਾ ਮੂੰਹ ਬੰਦ ਰੱਖ, ਮੇਰੀ ਧੀ ਨੂੰ ਕੁਝ ਨਾ ਬੋਲੀਂ ਮਾੜਾ ਚੰਗਾ। 2-4 ਦਿਨ ਔਖੇ ਸੌਖੇ ਕੱਢ, ਅਸੀਂ ਚਲੇ ਜਾਣਾ ਇੱਥੋਂ। ਰਵੀ ਬਹੁਤ ਦੁਖੀ ਹੋਈ, ਪਰ ਉਸਨੇ ਕੋਈ ਜਵਾਬ ਨਹੀਂ ਦਿੱਤਾ ਸੁਖਮਣੀ ਨੂੰ। ਰਵੀ ਵੇਖ ਰਹੀ ਸੀ ਕਿ ਉਸਦਾ ਭਰਾ ਉਸਦੇ ਹੱਕ 'ਚ ਨਹੀਂ ਸੀ ਬੋਲ ਰਿਹਾ ਅੱਜ। ਇਹ ਵੇਖ ਕੇ ਉਸਨੇ ਕਿਹਾ, ਨਹੀਂ ਮੰਮੀ, ਤੁਸੀਂ ਕਿਉਂ ਛੱਡੋ ਆਪਣਾ ਘਰ, ਮੈਂ ਜਾਂਦੀ ਹਾਂ। ਵੈਸੇ ਵੀ ਜਾਣਾ ਹੀ ਸੀ, ਨਾਲੇ ਕੁੜੀਆਂ ਦਾ ਕਿਹੜਾ ਕੋਈ ਘਰ ਹੁੰਦਾ ਹੈ। ਤੇ ਰਵੀ ਦੀਆਂ ਅੱਖਾਂ ਭਰ ਆਈਆਂ। ਨਾ ਮੇਰੀ ਧੀ, ਮਨ ਨਹੀਂ ਹੌਲਾ ਕਰਨਾ, ਇਹਦੀਆਂ ਗੱਲਾਂ ਦਿਲ 'ਤੇ ਨਹੀਂ ਲਾਉਣੀਆਂ।
ਕੱਲ੍ਹ ਨੂੰ ਇਹਦੇ ਨਾਲ ਏਦਾਂ ਹੋਊ ਤੇ ਪਤਾ ਲੱਗਣਾ। ਸੱਤਿਆ, ਤੂੰ ਕਿਉਂ ਨਹੀਂ ਬੋਲਦਾ ਕੁਝ? ਕਿੱਦਾਂ ਬਕਵਾਸ ਕਰੀ ਜਾਂਦੀ ਐ? ਬੱਸ ਮਾਤਾ, ਮੇਰੇ ਕੋਲ ਨਹੀਂ ਬੋਲਿਆ ਜਾਂਦਾ ਹੁਣ। ਤੁਹਾਨੂੰ ਵੀ ਮੈਂ ਕਿਹਾ ਸੀ ਨਾ ਕਿ ਰਵੀ ਨੂੰ ਘਰ ਨਾ ਲੈ ਕੇ ਆਓ। ਉਹਨੇ ਨਹੀਂ ਬਰਦਾਸ਼ਤ ਕਰਨਾ, ਹੁਣ ਸੌਖੇ ਹੋ ਗਏ? ਤੁਹਾਡੀ ਵੀ ਜਿੱਦ ਸੀ ਘਰੇ ਲੈ ਕੇ ਆਉਣਾ ਰਵੀ ਨੂੰ, ਉੱਥੇ ਦੋ ਪਹਿਰ ਹਟਵੀਂ ਰਹਿ ਲੈਂਦੀ ਤੇ ਫਿਰ ਕੀ ਹੋ ਜਾਂਦਾ? ਸੱਤੇ ਦੀ ਇਹ ਗੱਲ ਸੁਣ ਕੇ ਰਵੀ ਦਾ ਸਰੀਰ ਕੰਬ ਗਿਆ। ਨਾ ਬੋਲ ਸੱਤੇ ਇੰਨਾ, ਜਿੱਥੇ ਇੰਨਾ ਸਬਰ ਕੀਤਾ ਹੈ, ਦੋ ਚਾਰ ਦਿਨ ਹੋਰ ਕਰ ਲੈ। ਉਹ ਜਾ ਬਾਪੂ, ਤੂੰ ਵੀ ਸਾਰੀ ਉਮਰ ਧੀ ਦਾ ਹੀ ਬਣਿਆ, ਮੇਰੇ ਵੱਲ ਤਾਂ ਕਦੀ ਵੇਖਿਆ ਨਹੀਂ। ਸੱਤੇ, ਕੀ ਹੋ ਗਿਆ ਤੈਨੂੰ? ਕੀ ਪ੍ਰੋਬਲਮ ਹੈ ਮੇਰੇ ਤੋਂ? ਉਹ ਮੇਰੇ ਮਾਂ-ਪਿਓ ਨੇ, ਤੂੰ ਇੱਕਦਮ ਇੰਨਾ ਕਿੱਦਾਂ ਬਦਲ ਗਿਆ ਵੀਰੇ? ਮੈਂ ਸਾਰੀ ਉਮਰ ਹੁਣ ਤੈਨੂੰ ਹੀ ਨਹੀਂ ਵੇਖੀ ਜਾਣਾ, ਮੈਂ ਆਪਣਾ ਘਰ ਕਿੱਦਾਂ ਬਰਬਾਦ ਕਰ ਲਵਾਂ? ਮੈਂ ਤੇਰੇ ਅੱਗੇ ਹੱਥ ਜੋੜੇ ਭੈਣੇ, ਜਾ, ਮੈਨੂੰ ਜੀਅ ਲੈਣ ਦੇ, ਜਿਹੜਾ ਕੱਲ੍ਹ ਨੂੰ ਜਾਣਾ ਹੁਣੇ ਜਾ। ਇਹ ਗੱਲ ਸੁਣ ਕੇ ਗੁਰਨਾਮ ਨੇ ਸੱਤੇ ਦੇ ਥੱਪੜ ਮਾਰਤਾ। ਤੂੰ ਤੂੰ ਮੈਂ ਮੈਂ ਜ਼ਿਆਦਾ ਵੱਧ ਗਈ। ਹੁਣ ਸੌਖੀ ਆਂ? ਪਿਓ ਪੁੱਤ ਨੂੰ ਦੁਸ਼ਮਣ ਬਣਾ ਕੇ ਨਾ ਤੂੰ ਮੇਰੀ ਭੈਣ ਤੇ ਨਾ ਮੈਂ ਤੇਰਾ ਭਰਾ, ਜਾ ਮੇਰਾ ਖਹਿੜਾ ਛੱਡ। ਮੇਰੀ ਮਰੀ ਤੇ ਵੀ ਨਾ ਆਵੀਂ ਸੱਤਿਆ। ਅੱਖਾਂ 'ਚ ਹੰਝੂ ਤੇ ਦਿਲ 'ਚ ਗੁੱਸਾ ਸੀ ਰਵੀ ਦੇ। ਤੇਰੇ ਘਰ ਦਾ ਮੈਨੂੰ ਖੱਫਣ ਵੀ ਨਹੀਂ ਚਾਹੀਦਾ, ਕੋਈ ਚੀਜ਼ ਨਹੀਂ ਚਾਹੀਦੀ। ਰਵੀ ਚੀਕਦੀ ਹੋਈ ਤੇ ਅੰਦਰ ਚਲੀ ਗਈ। ਮਨ ਬਹੁਤ ਦੁਖੀ ਸੀ ਤੇ ਆਪਣੇ ਭਰਾ ਦਾ ਏਦਾਂ ਕਰਨਾ ਬਰਦਾਸ਼ਤ ਨਹੀਂ ਸੀ ਹੋ ਰਿਹਾ। ਇੱਕ ਕੋਨੇ 'ਚ ਫਰਨੈਲ ਪਈ ਸੀ, ਜਾ ਕੇ ਖੋਲ੍ਹਿਆ ਡਾਟ ਤੇ ਮੂੰਹ ਨੂੰ ਲਗਾ ਲਈ। ਪਿੱਛੇ ਪਿੱਛੇ ਗੁਰਨਾਮ ਸੀ। ਵੇਖਦਿਆਂ ਵੇਖਦਿਆਂ ਹੀ ਉਸਨੇ ਬੋਤਲ ਖੋਹਣ ਦੀ ਕੋਸ਼ਿਸ਼ ਕੀਤੀ। ਰਵੀ ਨੂੰ ਬੜੇ ਜ਼ੋਰ ਨਾਲ ਧੱਕਾ ਦਿੱਤਾ ਤੇ ਬੋਤਲ ਖੋਹੀ। ਪਰ ਓਨੇ ਚਿਰ 'ਚ ਰਵੀ ਨੇ ਕਿੰਨੀ ਸਾਰੀ ਫਰਨੈਲ ਅੰਦਰ ਲੰਘਾ ਲਈ ਸੀ। ਮਨਿੰਦਰ ਚੀਕਾਂ ਮਾਰਨ ਲੱਗ ਪਈ, "ਵੇ ਮੈਂ ਲੁੱਟੀ ਗਈ, ਨੀ ਇਹ ਧੀਏ ਆਹ ਕੀ ਕਰ ਬੈਠੀ ਐਂ? ਬੁੱਢੇ ਬਾਰੇ ਮੈਨੂੰ ਐਡਾ ਦੁੱਖ ਦੇਣ ਲੱਗੀ ਐਂ।" ਉੱਚੀ ਉੱਚੀ ਤੋਂ ਲੱਗ ਪਈ। ਵੀਰਾ, ਮੈਂ ਦੁਨੀਆ ਦੇ ਹਰ ਬੰਦੇ ਨਾਲ, ਹਰ ਮੁਸ਼ਕਲ ਨਾਲ ਲੜ ਸਕਦੀ ਹਾਂ, ਪਰ ਤੇਰੇ ਨਾਲ ਨਹੀਂ ਲੜ ਪਾਈ। ਹਰ ਦੁੱਖ ਦਰਦ ਸਹਿਣ ਕਰ ਸਕਦੀ ਹਾਂ, ਪਰ ਤੇਰਾ ਦੁੱਖ ਨਹੀਂ ਸਹਿਣ ਹੋਣਾ। ਹੁਣ ਤੱਕ ਮੈਂ ਸਬਰ ਕਰਦੀ ਆਈ ਹਾਂ, ਪਰ ਹੁਣ ਮੇਰੇ ਸਬਰ ਦੀ ਹੱਦ ਖਤਮ ਹੋ ਗਈ ਹੈ। ਇੰਨਾ ਕਹਿੰਦੀ ਕਹਿੰਦੀ ਰਵੀ ਬੇਹੋਸ਼ ਹੋ ਗਈ। ਗੁਰਨਾਮ ਗੱਡੀ ਵੱਲ ਭੱਜਾ ਤੇ ਪੈਰ ਅੜ ਕੇ ਡਿੱਗ ਪਿਆ। ਗੋਡੇ ਤੇ ਰਗੜ ਲੱਗ ਗਈ। ਫਿਰ ਉੱਦਾਂ ਹੀ ਉੱਠ ਕੇ ਗੱਡੀ ਕੱਢੀ। ਸੱਤਾ ਜੱਫਾ ਭਰ ਕੇ ਰਵੀ ਨੂੰ ਚੁੱਕਣ ਲੱਗਾ ਤਾਂ ਮਨਿੰਦਰ ਚੀਕਾਂ ਮਾਰਨ ਲੱਗ ਪਈ ਤੇ ਸੱਤੇ ਦਾ ਹੱਥ ਫੜ ਲਿਆ। ਹੱਥ ਨਾ ਲਾਈਂ ਮੇਰੀ ਧੀ ਨੂੰ। ਜੇਕਰ ਮੇਰੀ ਧੀ ਨੂੰ ਕੁਝ ਹੋ ਗਿਆ ਤਾਂ ਮੈਂ ਤੈਨੂੰ ਕਦੀ ਮਾਫ਼ ਨਹੀਂ ਕਰਨਾ।
ਸੱਤੇ ਨੇ ਹੱਥ ਛੁਡਾ ਕੇ ਰਵੀ ਨੂੰ ਚੁੱਕਿਆ ਤੇ ਗੱਡੀ 'ਚ ਪਾਇਆ। ਹਸਪੀਟਲ ਲੈ ਗਏ, ਦਾਖਲ ਕਰਾਇਆ। ਜ਼ਹਿਰ ਪੂਰੇ ਸਰੀਰ 'ਚ ਫੈਲ ਗਿਆ ਸੀ। ਮਨਿੰਦਰ ਦਾ ਬੁਰਾ ਹਾਲ ਸੀ। ਘਰੇ ਫਤਿਹ ਨੂੰ ਚੁੱਕ ਕੇ ਰੋਈ ਜਾ ਰਹੀ ਸੀ। ਨਾਲ ਆਪਣੀ ਨੂੰਹ ਸੁਖਮਣੀ ਨੂੰ ਕੋਸੀ ਜਾਂਦੀ ਸੀ। ਪਾਗਲਾਂ ਵਾਂਗੂ ਕਰ ਰਹੀ ਸੀ। ਰੱਬਾ, ਮੇਰੀ ਧੀ ਦੀ ਜਾਨ ਬਖਸ਼ ਦੇ, ਇਹਦੇ ਬਦਲੇ ਬਖਸ਼ ਦੇ। ਇਹਨੂੰ ਕਿਹਨੇ ਸਾਂਭਣਾ ਉਹਦੇ ਬਿਨਾਂ। ਉੱਧਰ ਹਸਪਤਾਲ 'ਚ ਰਵੀ ਦਾ ਇਲਾਜ ਚੱਲ ਰਿਹਾ ਸੀ। ਹਰਪ੍ਰੀਤ ਨੂੰ ਫੋਨ ਕੀਤਾ, ਉਹ ਵੀ ਆ ਗਈ। ਘਬਰਾਈ ਪਈ ਸੀ। ਰਵੀ, ਰਵੀ ਕਿੱਥੇ ਹੈ? ਸੱਤੇ, ਆਹ ਉਮੀਦ ਨਹੀਂ ਸੀ ਵੀਰੇ ਤੇਰੇ ਤੋਂ। ਅਰਦਾਸ ਕਰ ਕਿ ਮੇਰੀ ਭੈਣ ਬਚ ਜਾਵੇ। ਸੱਤੇ ਨੇ ਅੱਖਾਂ ਨੀਵੀਆਂ ਕਰ ਲਈਆਂ। 2 ਘੰਟੇ ਦੇ ਟਰੀਟਮੈਂਟ ਤੋਂ ਬਾਅਦ ਡਾਕਟਰ ਨੇ ਕਿਹਾ ਕਿ ਹਾਲੇ ਵੀ ਜਿੰਨਾ ਚਿਰ ਤੱਕ ਮਰੀਜ਼ ਨੂੰ ਹੋਸ਼ ਨਹੀਂ ਆ ਜਾਂਦੀ, ਓਨਾ ਚਿਰ ਤੱਕ ਖਤਰਾ ਹੈ। ਬਾਕੀ ਖੂਨ ਤਾਂ ਸਾਫ਼ ਕਰ ਦਿੱਤਾ ਗਿਆ ਹੈ। ਵਾਹਿਗੁਰੂ ਅੱਗੇ ਅਰਦਾਸ ਕਰੋ। ਸਾਰੇ ਉਡੀਕ ਕਰਨ ਲੱਗੇ ਕਿ ਕਦੋਂ ਰਵੀ ਅੱਖਾਂ ਖੋਲ੍ਹੇ। ਰਾਤ 8 ਵਜੇ ਰਵੀ ਨੂੰ ਹੋਸ਼ ਆਈ। ਸਾਰੇ ਸਨ ਕੋਲ। ਹਰਪ੍ਰੀਤ ਵੱਲ ਇਸ਼ਾਰਾ ਕੀਤਾ ਤੇ ਅੱਖਾਂ ਵਿੱਚੋਂ ਅੱਥਰੂ ਨਿਕਲ ਗਏ ਰਵੀ ਦੇ। ਹਰਪ੍ਰੀਤ ਰੋਂਦੀ ਹੋਈ ਘੁੱਟ ਕੇ ਰਵੀ ਦੇ ਗਲੇ ਲੱਗ ਗਈ। ਕਮਲੀਏ, ਤੂੰ ਇੱਦਾਂ ਕਿਉਂ ਕੀਤਾ? ਮੈਨੂੰ ਨਹੀਂ ਸੀ ਪਤਾ ਕਿ ਮੇਰੀ ਭੈਣ ਇੰਨੀ ਕਮਜ਼ੋਰ ਹੈ, ਪਰ ਤੂੰ ਬਹਾਦਰ ਆਂ। ਇਸ ਔਖੀ ਘੜੀ 'ਚ ਸਾਹਾਂ ਨਾਲ ਵੀ ਲੜੀ ਐਂ। ਇਹ ਵੀ ਇੱਕ ਇਮਤਿਹਾਨ ਬਾਕੀ ਸੀ। ਘਰ ਮਨਿੰਦਰ ਨੂੰ ਖਬਰ ਦਿੱਤੀ। ਰੱਬ ਦਾ ਲੱਖ ਲੱਖ ਸ਼ੁਕਰ ਕੀਤਾ। 8 ਦਿਨ ਹਸਪਤਾਲ ਰਹਿਣ ਪਿੱਛੋਂ ਹਰਪ੍ਰੀਤ ਰਵੀ ਨੂੰ ਆਪਣੇ ਘਰ ਲੈ ਗਈ ਤੇ ਦੋਵੇਂ ਇੱਕ ਵਾਰ ਫੇਰ ਤੋਂ ਇੱਕ ਦੂਜੇ ਦਾ ਸਹਾਰਾ ਬਣੀਆਂ। ਦੋਵਾਂ ਨੇ ਆਪਣੇ ਬੱਚਿਆਂ ਲਈ ਜਿਉਣਾ ਸ਼ੁਰੂ ਕਰ ਦਿੱਤਾ, ਬਾਕੀ ਸਭ ਕੁਝ ਛੱਡ ਦਿੱਤਾ। ਰਵੀ ਦੇ ਮੰਮੀ ਡੈਡੀ ਨੇ ਰਵੀ ਨੂੰ ਵੀ ਹਿੱਸਾ ਦਿੱਤਾ ਤੇ ਉਹ ਸਭ ਕੁਝ ਵੇਚ ਕੇ ਰਵੀ ਨੇ ਆਪਣੇ ਪੁੱਤਰ ਦਾ ਇਲਾਜ ਕਰਵਾਉਣ ਅਮਰੀਕਾ ਜਾਣਾ ਹੈ। ਵਾਹਿਗੁਰੂ ਦੀ ਮਿਹਰ ਦੀ ਉਡੀਕ ਵਿੱਚ ਤੇ ਸਬਰ ਸੰਤੋਖ ਵਿੱਚ ਰਵੀ ਦੋਵੇਂ ਵੇਲੇ ਹੱਥ ਜੋੜਦੀ ਹੈ। ਇਹ ਸੀ ਜੀ ਕਹਾਣੀ ਸਬਰ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।